ਹਰਿ ਅਨਾਥ ਕੇ ਨਾਥ। ਕਹੁ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਫਿਰ ਸਤਿਗੁਰੂ ਵੇਖੋ ਕਰਤੇ ਪੁਰਖ ਦੀ ਮਹਿਮਾ ਕਿੱਡੀ ਵੱਡੀ ਹੈ। ਦੁਨੀਆ ਔਗਣਾਂ ਤੋਂ ਨਫ਼ਰਤ ਕਰਦੀ ਹੈ। ਅਸੀਂ ਕਿਸੇ ਦੀ ਕਮਜ਼ੋਰੀ ਵੇਖ ਲਈ, ਅੱਜ ਕੱਲ੍ਹ ਤੇ ਗੁਆਂਢੀ ਨੂੰ ਦੱਸਣ ਦੀ ਲੋੜ ਨਹੀਂ, WhatsApp ਹੈਗਾ ਸਾਡੇ ਕੋਲ, ਸੋਸ਼ਲ ਮੀਡੀਆ ਹੈ, ਕਰੀ ਜਾਓ ਬਦਨਾਮੀ, ਕਰੀ ਜਾਓ ਵਾਇਰਲ ਫਿਰ ਉਹ ਚੀਜ਼। ਅਸੀਂ ਕਿਸੇ ਦੀ ਕਮਜ਼ੋਰੀ ਵੇਖਦੇ ਉਹਨੂੰ ਨਸ਼ਰ ਕਰਦੇ, ਉਡਾਉਂਦੇ ਹਾਂ। ਪਰ ਮਾਲਕ ਵਾਹਿਗੁਰੂ ਦੀ ਖੂਬੀ ਹੈ, ਗੁਰੂ ਦੀ ਖੂਬੀ ਹੈ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਗੁਰੂ ਨਾਨਕ ਨੇ ਰੋਲਾ ਨਹੀਂ ਪਾਇਆ ਪੰਜਾਬ ਆ ਕੇ ਵੀ ਉਹ ਸੱਜਣ ਮਾੜਾ ਹੈ, ਕੌਡਾ ਮਾੜਾ। ਗੁਰੂ ਨਾਨਕ ਨੇ ਉੱਥੇ ਹੀ ਉਹਨਾਂ ਨੂੰ ਸੋਝੀ ਦੇ ਦਿੱਤੀ, ਜੀਵਨ ਬਦਲ ਦਿੱਤਾ। ਗੁਰੂ ਦੀ ਕਿਰਪਾ ਹੈ। ਮਾਲਕ ਵਾਹਿਗੁਰੂ ਜਿਹੜਾ ਹੈ ਨਾ, ਤਾਂ ਹੀ ਆਪਾਂ ਗੁਰਦੇਵ ਨੇ ਬਾਰ-ਬਾਰ ਵਾਹਿਗੁਰੂ ਦਾ ਇਹ ਗੁਣ ਬਿਆਨ ਕੀਤਾ ਹੈ। ਅਕਾਲ ਪੁਰਖ ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ। ਇਹ ਅਕਾਲ ਪੁਰਖ ਦੀ ਵਡਿਆਈ ਹੈ। ਅਕਾਲ ਪੁਰਖ ਨਿਗੁਣਿਆਂ ਨੂੰ ਬਖਸ਼ ਲੈਂਦਾ, ਉਹ ਨਫ਼ਰਤ ਨਹੀਂ ਕਰਦਾ। ਤੇ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਐਸੀ ਸਾਡੇ ਤੇ ਬਖਸ਼ਿਸ਼ ਕਰਦੇ ਨੇ। ਪਤਿਤ ਉਧਾਰਨ, ਪਤਿਤ ਦੇ ਅਰਥ ਹੁੰਦੇ ਨੇ ਡਿੱਗਿਆ ਹੋਇਆ। ਵੈਸੇ ਜਦੋਂ ਆਪਾਂ ਸਿੱਖ ਰਹਿਤ ਮਰਿਆਦਾ ਅਨੁਸਾਰ ਅਰਥ ਕਰਦੇ ਹਾਂ, ਇੱਕ ਮਰਿਆਦਾ ਹੁੰਦੀ ਹੈ, ਇੱਕ ਰਹਿਤ ਹੁੰਦੀ। ਮਰਿਆਦਾ ਜਿਹੜੀ ਹੈ ਨਾ, ਉਹ ਕਿਸੇ ਕਲਚਰ ਨੂੰ, ਕਿਸੇ ਸਮਾਜ ਨੂੰ, ਖਾਣ ਪਾਨ ਨੂੰ ਸਾਹਮਣੇ ਰੱਖ ਕੇ ਬਣਾਈ ਜਾਂਦੀ ਹੈ। ਪਰ ਜਿਹੜੀ ਕੁਦਰਤੀ ਰਹਿਤ ਹੈ ਉਹ ਸਭ ਵਾਸਤੇ ਹੁੰਦੀ, ਉਹਦੇ ਵਿੱਚ ਕੋਈ ਇੱਕ ਜਮਾਤ ਦੀ ਗੱਲ ਨਹੀਂ ਹੁੰਦੀ। ਹਾਂ, ਜਿੱਥੇ ਮਰਿਆਦਾ ਹੈ ਉਹਦੇ 'ਚ ਇੱਕ ਪੰਥ ਦੀ, ਇੱਕ ਧਰਮ ਦੀ ਗੱਲ ਆਉਂਦੀ, ਪਰ ਜਿਹੜੇ ਵਾਹਿਗੁਰੂ ਦੀ ਰਹਿਤ ਕੁਦਰਤੀ, ਉਹਦੇ 'ਚ ਸਭ ਆ ਜਾਂਦੇ ਨੇ, ਜਿੰਨੀ ਵੀ ਰੱਬ ਦੀ ਬਣਾਈ ਕਾਇਨਾਤ। ਤੋ ਮੇਰੇ ਗੁਰਦੇਵ ਨੇ ਕਿਰਪਾ ਕੀਤੀ ਹੈ। ਪਤਿਤ ਦਾ ਅਰਥ ਹੈ, ਇੱਕ ਤੇ ਆਪਾਂ ਆਪਣੇ ਰਹਿਤ ਮਰਿਆਦਾ ਮੁਤਾਬਕ ਅਰਥ ਕਰਦੇ ਹਾਂ ਪਤਿਤ ਦੇ, ਇੱਕ ਅਰਥ ਨੇ ਜਿਹੜਾ ਧਰਮ ਤੋਂ, ਗੁਣਾਂ ਤੋਂ ਸੱਖਣਾ ਹੁੰਦਾ, ਡਿੱਗ ਗਿਆ। ਪਤਿਤ ਦਾ ਅਰਥ ਹੁੰਦਾ ਡਿੱਗ ਜਾਣਾ। ਪਤਿਤ ਦਾ ਅਰਥ ਹੈ ਨੀਵੇਂ ਪਾਸੇ ਚਲਾ ਜਾਣਾ, ਇਹਨੂੰ ਪਤਿਤ ਕਿਹਾ ਜਾਂਦਾ। ਹੁਣ ਮਾਲਕ ਵਾਹਿਗੁਰੂ ਦੀ ਕਿਰਪਾ ਹੈ, ਗੁਰੂ ਦੀ ਐਸੀ ਮਿਹਰਾਮਤ ਹੈ, ਗੁਰੂ ਪਰਮਾਤਮਾ ਦਾ ਸੁਭਾਅ ਹੈ, ਉਹ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ। ਕੋਈ ਮਹਾਂਪੁਰਖ, ਭਾਈ ਗੁਰਦਾਸ ਜੀ ਕਹਿੰਦੇ, ਜਦੋਂ ਗਣਕਾ ਦੀ ਗੱਲ ਆਉਂਦੀ, ਕਿੰਨੇ ਪਾਪ ਸੀ, ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ। ਉਹਨੇ ਤੇ ਸਮਝ ਲਓ ਪਾਪਾਂ ਨੂੰ ਹੀ ਆਪਣਾ ਸ਼ਿੰਗਾਰ ਬਣਾ ਲਿਆ ਸੀ। ਪਰ ਮਹਾਂਪੁਰਖ ਅਚਾਨ ਚੱਕ ਗਣਕਾ ਵਾੜੇ ਆਏ ਖਲੋਤਾ। ਮਹਾਂਪੁਰਖ ਹੁੰਦਾ ਨਾ ਜਿਹੜਾ, ਉਹ ਕਿਸੇ ਦੇ ਔਗਣ ਤੋਂ ਨਫ਼ਰਤ ਨਹੀਂ ਕਰਦਾ।
ਉਹਨੂੰ ਸਗੋਂ ਸਵਾਰਦਾ ਹੈ। ਉਹਨੂੰ ਮਾਲਕ ਵਾਹਿਗੁਰੂ ਅਕਾਲ ਪੁਰਖ ਵੀ, ਰੱਬ ਦਾ ਪਿਆਰਾ ਵੀ ਤੇ ਗੁਰੂ ਦਾ ਵੀ ਐਸਾ ਸੁਭਾਅ ਹੁੰਦਾ, ਉਹ ਦਿਆਲਤਾ ਪ੍ਰਗਟ ਹੁੰਦੀ। ਦੁਰਮਤ ਦੇਖ ਦਿਆਲ ਹੋਏ, ਕਿਸੇ ਦੀ ਦੁਰਮਤ ਵੱਲ, ਔਗਣਾਂ ਵੱਲ ਵੇਖ ਕੇ ਤਰਸ ਪੈਦਾ ਹੁੰਦਾ ਹੈ, ਦਿਆਲਤਾ ਪੈਦਾ ਹੁੰਦੀ ਹੈ, ਭਾਈ ਇਹਦਾ ਉਧਾਰ ਹੋਣਾ ਚਾਹੀਦਾ ਹੈ। ਕੌਡੇ ਵੱਲ ਵੇਖ ਕੇ ਸਾਹਿਬ ਅੰਦਰ ਦਿਆਲਤਾ ਪੈਦਾ ਹੋਈ, ਇਹਦਾ ਉਧਾਰ ਹੋਣਾ ਚਾਹੀਦਾ ਹੈ। ਸੱਜਣ ਵੱਲ ਵੇਖ ਕੇ ਦਿਆਲਤਾ ਪੈਦਾ ਹੋਈ, ਕੋਹੜੀਆਂ ਵੱਲ ਵੇਖ ਕੇ ਦਿਆਲਤਾ ਪੈਦਾ ਹੋਈ। ਇਹ ਸੁਭਾਅ ਹੈ। ਤੇ ਕਿਸੇ ਅਦੀਬ ਨੇ ਬੜੇ ਪਿਆਰੇ ਬੋਲ ਕਹੇ ਨੇ, ਵਾਹਿਗੁਰੂ ਇੱਕ ਤੇਰਾ ਸੁਭਾਅ ਹੈ, ਇੱਕ ਦੁਨੀਆ ਦਾ ਸੁਭਾਅ ਹੈ। ਦੁਨੀਆ ਇੱਕ ਐਬ ਦੇਖੇ ਤੇ ਦੇਸ਼ ਨਿਕਾਲਾ ਦੇ ਦਿੰਦੀ, ਇੱਕ ਗੁਨਾਹ ਜੇ ਦੁਨੀਆ ਜਾਣੇ ਦੇ ਦੇਵੇ ਦੇਸ਼ ਨਿਕਾਲਾ, ਸੌ ਸੌ ਗੁਨਾਹ ਮੇਰਾ ਅੱਲਾ ਜਾਣੇ, ਫਿਰ ਵੀ ਪਰਦੇ ਪਾਵਣ ਵਾਲਾ। ਉਹ ਸਾਡੇ ਪਤਾ ਨਹੀਂ ਕਿੰਨੇ ਗੁਨਾਹ ਜਾਣਦਾ, ਫਿਰ ਢੱਕ ਲੈਂਦਾ, ਫਿਰ ਪਰਦਾ ਪਾਉਂਦਾ, ਫਿਰ ਸਾਨੂੰ ਰੋਜੀ ਦਿੰਦਾ, ਫਿਰ ਸਾਨੂੰ ਜੀਵਨ ਦਿੰਦਾ, ਫਿਰ ਸਾਨੂੰ ਸਵਾਸ ਦਿੰਦਾ, ਸਭ ਕੁਝ ਦੇ ਰਿਹਾ। ਕੋਈ ਵਿਤਕਰਾ ਥੋੜਾ ਕੀਤਾ ਉਸ ਮਾਲਕ ਵਾਹਿਗੁਰੂ ਅਕਾਲ ਪੁਰਖ ਨੇ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਹਿਗੁਰੂ ਦੇ ਗੁਣ ਨੂੰ ਬਿਆਨ ਕਰਦੇ ਨੇ। ਕੀ ਗੁਣ ਹੈ? ਪਤਿਤ ਉਧਾਰਨ। ਵਾਹਿਗੁਰੂ ਅਕਾਲ ਪੁਰਖ ਪਤਿਤ ਨੂੰ ਉਧਾਰਦੇ ਨੇ, ਡਿੱਗੇ ਹੋਏ ਨੂੰ ਉੱਚਾ ਚੁੱਕ ਦਿੰਦੇ ਨੇ, ਪਾਪੀ ਪਾਵਨ ਹੋ ਜਾਂਦੇ ਨੇ। ਤਾਂ ਹੀ ਵਾਹਿਗੁਰੂ ਦਾ ਨਾਮ ਪਤਿਤ ਪਾਵਨ ਹੈ। ਤਾਂ ਹੀ ਭਗਤ ਰਵਿਦਾਸ ਜੀ ਨੇ ਕਿਹਾ, ਵਾਹਿਗੁਰੂ ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਵੇਖੋ ਭਗਤ ਰਵਿਦਾਸ ਜੀ ਕਿੱਡੇ ਪਿਆਰੇ ਬੋਲ ਨੇ, ਕਿੱਡੀ ਡੂੰਘੀ ਨੇੜਤਾ ਉਹ ਮਾਲਕ ਨਾਲ ਪ੍ਰਗਟਾ ਰਹੇ ਨੇ ਵੀ ਵਾਹਿਗੁਰੂ ਤੂੰ ਪਤਿਤ ਪਾਵਨ ਹੈ ਤੇ ਅਸੀਂ ਪਾਪੀ ਹਾਂ, ਪਾਪ ਕਰਦੇ ਹਾਂ, ਤਾਂ ਹੀ ਤੂੰ ਪਤਿਤ ਪਾਵਨ ਹੈ ਨਾ। ਜੇ ਅਸੀਂ ਪਾਪ ਹੀ ਨਹੀਂ ਕਰਦੇ ਤੈਨੂੰ ਪਤਿਤ ਪਾਵਨ ਕਿੰਨੇ ਕਹਿਣਾ ਸੀ? ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤ, ਹੇ ਅਨੰਤ ਵਾਹਿਗੁਰੂ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਤੋ ਉਹੀ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ ਨੇ ਪਤਿਤ ਉਧਾਰਨ, ਪਤਿਤਾਂ ਨੂੰ ਉਧਾਰਨ ਵਾਲਾ। ਫਿਰ ਸਾਹਿਬ ਕਹਿੰਦੇ ਭੈ ਹਰਨ, ਡਰ ਜਿਹੜੇ ਨੇ ਦੂਰ ਕਰਦਾ। ਡਰ ਅਗਿਆਨਤਾ ਕਰਕੇ ਜ਼ਿਆਦੇ। ਵੇਖੋ ਜਿਵੇਂ ਅੱਗੇ ਬੰਦਾ ਨਾ ਅੱਗ ਤੋਂ ਡਰਦਾ ਸੀ, ਗਿਆਨ ਆ ਗਿਆ, ਬਿਜਲੀ ਕੜਕਦੀ ਸੀ ਆਪਾਂ ਡਰਦੇ, ਪੁਰਾਣਾ ਇਤਿਹਾਸ ਪੜ੍ਹੋ, ਬਿਜਲੀ ਕੜਕਣੀ ਬੰਦੇ ਨੇ ਡਰਨਾ, ਉਹਦੀ ਪੂਜਾ ਕਰਨੀ, ਤੂਫਾਨ ਆਉਣਾ ਬੰਦੇ ਨੇ ਡਰ ਜਾਣਾ, ਹੜ੍ਹ ਆਉਣੇ ਡਰ ਜਾਣਾ। ਜਿਵੇਂ ਜਿਵੇਂ ਗਿਆਨ ਆ ਗਿਆ ਡਰ ਖਤਮ ਹੋ ਗਿਆ। ਵੇਖੋ ਹੁਣ ਬਿਜਲੀ ਕੜਕਦੀ ਆਪਾਂ ਡਰਦੇ ਹਾਂ? ਅੱਗੇ ਕਹਿੰਦੇ ਬਿਜਲੀ ਕੜਕਦੀ ਹੈ ਤੇ ਮਾਮਾ ਭਾਣਜਾ ਇਕੱਠੇ ਨਹੀਂ ਹੋਣੇ ਚਾਹੀਦੇ। ਕਿੰਨੇ ਕਿੰਨੇ ਐਸੇ ਖਿਆਲ ਸੀ ਇਸ ਤਰ੍ਹਾਂ ਦੇ।
ਤੋ ਕਿਉਂਕਿ ਜਿਵੇਂ ਜਿਵੇਂ ਗਿਆਨ ਆਉਂਦਾ ਹੈ ਨਾ, ਡਰ ਦੂਰ ਹੁੰਦਾ ਹੈ। ਅੱਜ ਕਿੰਨੇ ਡਰ ਦੂਰ ਹੋ ਗਏ। ਇਸੇ ਤਰ੍ਹਾਂ ਜਿਵੇਂ ਗੁਰੂ ਰਾਹੀਂ, ਵਾਹਿਗੁਰੂ ਰਾਹੀਂ ਗਿਆਨ ਆਉਂਦਾ, ਉਦੋਂ ਵਹਿਮ ਭਰਮ ਅੰਧ ਵਿਸ਼ਵਾਸ ਸਭ ਮਿਟ ਜਾਂਦੇ ਨੇ। ਫਿਰ ਨਹੀਂ ਡਰਦਾ ਰੱਬ ਦਾ ਪਿਆਰਾ, ਉਹਨੂੰ ਨਹੀਂ ਡਰ ਕਿਸੇ ਜਿਹੜੇ ਮਨੋਤਾਂ ਤੁਰੀਆਂ ਆਉਂਦੀਆਂ, ਉਹ ਨਹੀਂ ਡਰਿਆ ਰੱਬ ਦਾ ਪਿਆਰਾ। ਤੇ ਗੁਰਦੇਵ ਕਿਰਪਾ ਕਰਦੇ ਨੇ, ਵਾਹਿਗੁਰੂ ਅਕਾਲ ਪੁਰਖ ਪਤਿਤ ਉਧਾਰਨ ਭੈ ਹਰਨ, ਡਰ ਨੂੰ ਹਰ ਲੈਂਦੇ ਨੇ। ਹਨੇਰੇ ਨੂੰ ਦੂਰ ਕਰਨ ਦਾ ਇੱਕੋ ਹੀ ਢੰਗ ਹੈ, ਨਾ ਡਾਂਗ ਤੋਂ ਦੂਰ ਹੋਣਾ ਹੈ, ਨਾ ਗੰਡਾਸੀਆਂ ਤੋਂ ਹੋਣਾ ਹੈ, ਨਾ ਲਲਕਾਰੇ ਮਾਰਿਆਂ ਹੋਣਾ ਹੈ, ਨਾ ਬੰਦੇ ਇਕੱਠੇ ਹੋ ਜਾਓ ਭਈ ਭਜਾਓ ਇਹਨੂੰ ਤਾਂ ਵੀ ਨਹੀਂ ਭੱਜਣਾ। ਬਸ ਦੀਵਾ ਬਲ ਜਾਏ, ਦੀਵਾ ਬਲੈ ਅੰਧੇਰਾ ਜਾਏ। ਜਿਹੜੇ ਸਾਡੇ ਵੀ ਡਰ ਨੇ ਨਾ, ਬਸ ਕੇਵਲ ਗਿਆਨ ਦੀ ਜੋਤ ਬਲ ਜਾਏ, ਭੱਜ ਜਾਣਗੇ। ਜਿਵੇਂ ਜਿਵੇਂ ਗਿਆਨ, ਜਦੋਂ ਕੋਈ ਪੂਰਨ ਬ੍ਰਹਮ ਗਿਆਨੀ ਹੁੰਦਾ ਉਦੋਂ ਸਭ ਡਰ ਚਲੇ ਗਏ, ਉਹ ਤੋਂ ਮੌਤ ਦਾ ਵੀ ਡਰ ਚਲਾ ਗਿਆ। ਸਭ ਤੋਂ ਵੱਡਾ ਡਰ ਤੇ ਮੌਤ ਦਾ, ਉਹ ਵੀ ਅਗਿਆਨਤਾ ਕਰਕੇ। ਜਦੋਂ ਬ੍ਰਹਮ ਗਿਆਨੀ ਬਣਨ ਦੀ ਅਵਸਥਾ, ਫਿਰ ਨਾ ਕਿਛ ਜਨਮੈ ਨਾ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਬ੍ਰਹਮ ਗਿਆਨੀ ਦੀ ਬ੍ਰਹਮ ਗਿਆਨ ਦੀ ਅਵਸਥਾ ਹੈ, ਇਹ ਸਭ ਵਾਸਤੇ ਨਹੀਂ ਹੈ, ਮਾਫ ਕਰਨਾ। ਇਸ ਵਾਸਤੇ ਜਿਵੇਂ ਜਿਵੇਂ ਉਹ ਮਾਲਕ ਵਾਹਿਗੁਰੂ ਵਰਤਦਾ ਜੀਵਨ ਦੇ ਅੰਦਰ, ਨਾਮ ਗਿਆਨ ਸੋਝੀ ਅਨੁਭਵ ਰੂਪ ਅੰਦਰ, ਡਰ ਮੁੱਕਦੇ ਜਾਂਦੇ ਨੇ। ਭੈ ਹਰਨ, ਫਿਰ ਸਾਹਿਬ ਕਹਿੰਦੇ ਹਰ ਅਨਾਥ ਕੇ ਨਾਥ। ਵੇਖੋ ਇੱਕੋ ਸ਼ਲੋਕ ਵਿੱਚ, ਮਾਫ ਕਰਨਾ, ਕਿੰਨੀਆਂ ਖੂਬੀਆਂ ਵਾਹਿਗੁਰੂ ਦੀਆਂ ਸਾਹਿਬ ਨੇ ਬਿਆਨ ਕੀਤੀਆਂ। ਹਰ ਅਨਾਥ ਕੇ ਨਾਥ, ਵਾਹਿਗੁਰੂ ਤੂੰ ਅਨਾਥਾਂ ਦਾ ਨਾਥ ਹੈ। ਤਾਂ ਹੀ ਬਾਣੀ ਕਹਿੰਦੀ ਹੈ ਰੱਬ ਦੀ ਬਣਾਈ ਸ੍ਰਿਸ਼ਟੀ ਹੈ, ਵਾਹਿਗੁਰੂ ਹਰ ਸਭਨਾ ਦਾ ਮਾਂ ਪਿਓ ਹੈ, ਸਾਰੀ ਰੱਬ ਦੀ ਸੰਤਾਨ ਹੈ, ਸਭ ਦਾ ਪਿਤਾ ਵਾਹਿਗੁਰੂ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਰਕ। ਤੇ ਉਹ ਸਭ ਦਾ ਮਾਲਕ, ਅਨਾਥਾਂ ਦਾ ਨਾਥ, ਜਿਹਦਾ ਕੋਈ ਨਹੀਂ ਸਹਾਰਾ ਬਣਿਆ। ਮਾਲਕ ਵਾਹਿਗੁਰੂ ਹਰ ਅਨਾਥ ਕੇ ਨਾਥ, ਤੂੰ ਅਨਾਥਾਂ ਦਾ, ਬੇਸਹਾਰਿਆਂ ਦਾ ਵਾਹਿਗੁਰੂ ਤੂੰ ਸਹਾਰਾ ਹੈ। ਜਾ ਕੋ ਮੁਸ਼ਕਲ ਅਤ ਬਨੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖੜੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਉ। ਹਰ ਅਨਾਥ ਕੇ ਨਾਥ। ਤੇ ਗੁਰਦੇਵ ਜੀ ਕਹਿੰਦੇ ਕਹੋ ਨਾਨਕ ਤੇ ਜਾਣੀਐ ਸਦਾ ਬਸ ਤੁਮ ਸਾਥ।
ਹੁਣ ਕਿਉਂਕਿ ਅਸੀਂ ਕਿਉਂ ਭੈ ਚ ਆਂ, ਅਸੀਂ ਕਿਉਂ ਅਜੇ ਇਕੱਲੇ ਪੈ ਜਾਂਦੇ ਹਾਂ? ਕਿਉਂਕਿ ਉਹਨੂੰ ਸਾਥ ਨਹੀਂ ਜਾਣਿਆ। ਸਾਡੀ ਮੁਸ਼ਕਲ ਇਹ ਹੈ। ਤਾਂ ਹੀ ਗੁਰਦੇਵ ਜੀ ਕਹਿੰਦੇ ਨੇ, ਕਹੋ ਨਾਨਕ ਤਿਹ ਜਾਣੀਐ ਸਦਾ ਬਸ ਤੁਮ ਸਾਥ। ਗੁਰਦੇਵ ਜੀ ਕਹਿੰਦੇ ਉਹਦੇ ਤੋਂ ਦੂਰੀ ਨਹੀਂ ਹੋ ਸਕਦੀ, ਤੂੰ ਉਹਦੇ ਤੋਂ ਦੂਰ ਨਹੀਂ ਹੋ ਸਕਦਾ। ਇੱਕ ਬੂੰਦ ਹੈ, ਠੀਕ ਹੈ, ਸਮੁੰਦਰ ਨਹੀਂ ਹੈ, ਪਰ ਸਮੁੰਦਰ ਤੋਂ ਬਾਹਰ ਹੀ ਨਹੀਂ ਹੈ। ਠੀਕ ਹੈ, ਬੂੰਦ ਹੈ, ਪਰ ਬੂੰਦ ਵਿੱਚ ਕੌਣ ਹੈ? ਸਮੁੰਦਰ ਹੀ ਹੈ। ਬੂੰਦ ਬਣੀ ਕਿੱਥੋਂ ਹੈ? ਸਮੁੰਦਰ ਚੋਂ ਬਣੀ ਹੈ। ਇਸੇ ਤਰ੍ਹਾਂ ਕਹੋ ਕਬੀਰ ਇਹ RAM ਕੀ ਅੰਸ, ਜਸ ਕਾਗਦ ਪਰ ਮਿਟੈ ਨਾ ਮੰਸ। ਇਸੇ ਤਰ੍ਹਾਂ ਮੇਰੇ ਸਾਹਿਬ ਨੇ ਬਖਸ਼ਿਸ਼ ਕੀਤੀ ਵੀ ਅਸੀਂ ਉਸ ਨੂੰ ਸਾਥ ਜਾਣੀਏ, ਨੇੜੇ ਤੋਂ ਨੇੜੇ, ਨੇੜੇ ਤੋਂ ਨੇੜੇ, ਵਿੱਥ ਮਿਟ ਜਾਏ, ਭੀਤ ਜਿਹੜੀ ਹਉ ਦੀ ਹੈ, ਆਪੇ ਦੀ ਹੈ, ਜੋ ਵੀ ਹੈ। ਕਹੋ ਨਾਨਕ ਤੇ ਜਾਣੀਐ ਸਦਾ ਬਸ ਤੁਮ ਸਾਥ। ਗੁਰਦੇਵ ਕਹਿੰਦੇ ਉਹਨੂੰ ਸਦਾ ਨਾਲ ਜਾਣਿਆ ਜਾਏ। ਫਿਰ ਸਾਹਿਬ ਆਖਦੇ ਨੇ, ਤਨ ਧਨ ਜੇ ਤੋ ਕੋ ਦੀ।